ਮੰਨ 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 ਕਹਾ ਪਿੱਛੇ ਹਟ ਨਾ ਆ ਮਹਾ ਕੁਛ ਨਾ ਬੋਲੀ ਉਰੀ, ਚੁੱਪ ਕਰ ਜੀ, ਨਾ ਚੁੱਪ ਕਰ ਜੀ ਉਰੀ।
ਲਿਜਾਣੀਆਂ ਫਿਰ ਮੇਰੀ ਮੇਰੀ ਗੱਲ ਉਹ ਓਏ ਮੇਰੀ ਗੱਲ ਤਾਂ ਮੇਰੀ ਗੱਲ ਤਾਂ ਸੁਣ ਲੈ।
ਨਾ ਨਾ ਹਾਂ ਗਾਹਕ ਨਾ ਤੜ ਗਾਹਕ ਨਾ ਤੜਕਿਆ।
ਉਹ ਮੇਰੀ ਮੇ- ਨਹੀਂ ਨਹੀਂ
ਜਾਨਵਰ ਵੀ ਦੇ ਗਿਆ ਨਹੀਂ ਯਾਰ, ਪੱਕਾ ਬੰਦਾ ਤੂੰ ਯਾਰ ਹੈ।
ਜਾਨਵਰ ਵੇਖ ਕੇ ਰੁਪਏ ਲਾਏ ਆ। ਬਿਆਲੀ ਪੰਤਾਲੀ ਕਿਹਾ ਤਾਂ ਮੈਂ ਤੈਨੂੰ ਕਹਿੰਦੀ ਮੰਨਿਆ ਨਹੀਂ ਹੈਗਾ। ਮੇਰੀ ਸਮਝ ਤੋਂ ਲਾਉਣ ਦੇ ਕੁਛ, ਬੱਕਰੀਆਂ ਚੰਗੀਆਂ ਹੈ। ਇਹ ਤਾਂ ਆ ਪੱਠਾ ਹੈ, ਇੱਕ ਆ ਗੈਲੀ ਬੱਕਰੀ ਬੜੀ।
ਮੇਰੇ ਕੋਲ ਮਾੜੇ ਆ ਬੱਕਰੀ ਦਾ ਚਾਰ ਮਹੀਨੇ ਦੀ ਗੱਭ ਹੈ, ਉਹ ਬੱਕਰੀ ਤਿੰਨ ਤੋਂ ਉੱਚੀ ਹੈ।
ਕਿਵੇਂ ਰਾਜਕੁਮਾਰ?
ਠੀਕ ਹੈ ਮਹਾਰਾਜ, ਵਧੀਆ ਜੀ।
ਵਧੀਆ।
ਬਾਕੀ ਬੱਕਰੀ ਜੇ ਕੋਈ ਖਾਲੀ ਹੋਵੇ ਨਾ ਹਫ਼ਤੇ ਪੰਜ ਮੋਲ ਪਾਈ ਉਹਦੇ ਕੋਲੇ ਵਗ ਵੀਡੀਓ ਬਣਾ ਕੇ ਭੇਜੀ,
ਆਇਆ ਉਹ ਗਿਆਨੀ ਵੀ ਆ ਗਿਆ।
ਗਿਆਨੀ ਵੀ ਆ ਗਿਆ। ਹਾਂ ਜੱਸੂ, ਆ ਜਾ ਮਾੜਾ ਜਿਹਾ ਮੇਲਾ ਬਣਾਈਏ।
ਕਿਰਾਇਆ ਵੀ ਦੇਊ ਜਾਣ ਦਾ, ਪਰ ਖਾਲੀ ਹੈ ਹੀ ਨਹੀਂ।
ਭੈਣ ਚੋਦ ਸਾਗਰ ਨਾਮ ਚੱਲ ਬੰਦੇ ਨਾਮ ਨਾ ਸਾਗਰ ਤਾਂ ਹੋਈ ਆ।
ਤੂੰ ਯਾਰ ਮੈਨੂੰ ਸੱਟ ਲਾਉਂਦੇ ਪੱਕੀ, ਠੀਕ ਹੈ ਗੱਲ ਗਿਆਨੀ। ਭਰਦੀਆਂ ਤੇਰੇ ਬੱਕਰੀਆਂ?
ਹਾਂ ਹਾਂ
ਲੈ ਬਾਬਾ ਜੀ ਹੱਥ ਕਰੋ, ਪੂਰੀਆਂ ਪੰਜਾਹ ਹਜ਼ਾਰ ਦੀਆਂ ਦੇ ਬੱਕਰੀਆਂ ਦੇ ਦੇ
ਹਾਂ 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 ਬੋਲੋ।
ਹੈ।
ਨਹੀਂ
ਹੈਲੋ।
ਕਿਉਂ ਜੀ?
ਜਦੋਂ ਮੈਨੂੰ ਹਜ਼ਾਰ ਵੀ ਬਚ ਗਿਆ ਨਾ, ਉਹਦੀ ਦੁੱਧ ਲੈ ਜਾਓ।
ਹਾਂ।
ਫਿਰ ਮੈਨੂੰ ਇੱਕੋ ਹੀ ਰਸਤੇ ਪਾ ਦੇ, ਮੈਂ ਇਹਨਾਂ ਨੂੰ ਪਾ ਦੂੰ ਪੱਕਾ।
ਜਾਂ ਅੱਸੀ ਹਜ਼ਾਰ ਮੈਂ
ਅੱਸੀ ਦਾ ਆਖਿਆ ਯਾਰ ਬਾਬਾ ਮੂੰਹ।
ਨਹੀਂ ਆ ਅੱਸੀ ਪਚਾਸੀ ਗਏ
ਅੱਸੀ ਆ ਗਿਆ ਉਹਨਾਂ ਤਾਂ ਪਚਾਸੀ ਆ ਕਹਿੰਦਾ, ਅੱਸੀ ਆ ਕਦੇ ਦੋ ਜੋੜੇ।
ਠੀਕ ਹੈ, ਤੇ ਇਹਦੇ ਮੈਂ ਪਚਾਸੀ ਹਜ਼ਾਰ।
ਨਹੀਂ, ਅੱਸੀ ਆ।
ਤੇ ਹੁਣ ਮੈਂ ਕੀ ਕਰਾਂ? ਉਹ ਕੁਛ ਕਹਿੰਦਾ, ਤੂੰ ਕੁਛ ਕਹਿੰਦਾ। ਮੈਂ ਤਾਂ ਤੁਹਾਨੂੰ ਹੀ ਬੁਲਾ ਕੇ ਲਿਆਂਦਾ, ਮੈਂ ਪਹਿਲਾਂ ਲਵੇ ਵੀ ਨਹੀਂ। ਉਹ ਕਹਿੰਦਾ ਰਾਜੂ ਬੱਕਰੀਆਂ ਦਵਾ ਸਾਨੂੰ ਵਿੱਚ ਪੈ ਕੇ। ਮੈਂ ਚੱਲ ਵਿੱਚ ਪੈ ਕੇ ਦਵਾ ਦਿੰਦੇ ਆ ਭਾਈ।
ਇਹ ਮਾਲ ਮੁੱਲ ਤਾਂ ਚਾਹੀਦੇ, ਪਤਾ ਹੀ ਹੈ ਸਭ ਨੂੰ, ਪਤਾ ਹੁੰਦਾ ਵੀ ਕਿੰਨੇ ਦੇ ਪਸ਼ੂ ਹੈ।
ਧੱਕਾ ਕਿਸੇ ਨਾਲ ਨਹੀਂ, ਨਾ ਤੇਰੇ ਨਾਲ ਕਰਨਾ। ਉਹ ਵਪਾਰੀ ਦਾ ਮਾਲ ਹੈ, ਮਜਬੂਰ ਮੈਂ ਉਹਨੂੰ ਵੀ ਨਹੀਂ ਕਰਦਾ।
ਆ ਮੈਨੂੰ ਤਾਂ ਹਜ਼ਾਰ ਬਚ ਗਿਆ, ਮੈਂ ਦੁੱਧ ਦੁੱਧ ਲੈ ਜਾ,
ਐਵੇਂ ਅਗਲੇ ਨੂੰ ਕੁਛ ਬਚੇ ਹੀ ਨਾ ਜੇ, ਉਹ ਕਿਵੇਂ ਦੇਊ ਜੇ ਬਚ ਗਿਆ।
ਆਪਾਂ ਘਾਟਾ ਪਾ ਕੇ ਦੇਣੀ ਆ, ਕੋਈ ਨਹੀਂ।
ਮਾੜਾ ਸੌਦਾ ਕਰਦੇ ਸੀ ਯਾਰ।
ਕੋਈ ਗਿਆਨੀ ਹੋਰ ਦਮ ਤੇਰੇ ਚ ਹੂੰ
ਮਾੜਾ ਮੋਟਾ ਹੀ, ਹੋਰ ਨਹੀਂ।
ਫਿਰ ਰਹਿਣ ਦੇ, ਰਹਿਣ ਦੇ, ਨਹੀਂ ਹੁੰਦੇ ਨੇ, ਰਹਿਣ ਦੇ।
ਲੈ ਵੀ ਦੋ ਦੋ ਉੱਤੇ ਪੰਜਾਹ ਦੀਆਂ,
ਇਹਦਾ ਗਿਆਨੀ ਦਾ ਦਿਲ ਡੈਕ
ਨਹੀਂ, ਚਲੋ ਉਹ ਤਾਂ ਕੋਈ ਗੱਲ ਨਹੀਂ, ਆਪਣੇ ਦਿਮਾਗ ਦੇ ਹਿਸਾਬ ਨਾਲ ਵੇਚਣੀ ਆ।
ਪਚਵੰਜਾ ਹਜ਼ਾਰ ਦੀਆਂ ਦੇ ਯਾਰ ਬੱਕਰੀਆਂ, ਛੱਡ ਸਾਰੀਆਂ ਗੱਲਾਂ ਹੈ, ਦੇ ਦੇ।
ਨਹੀਂ ਹੁੰਦੇ ਲੱਭੇ।
ਇੱਕ ਤੇਰੀ ਪੱਚੀ ਦੀ ਹੋ ਗਈ, ਦੂਜੀ ਤੀਹ ਦੀ ਹੋ ਗਈ ਹੈ।
ਪਚੱਤਰ ਹਜ਼ਾਰ ਦੀ ਆਪ ਲੀਆਂ ਪਈ, ਕਿੰਨੇ ਦੀ? ਸੈਂਤੀ ਸੈਂਤੀ ਹਜ਼ਾਰ ਨੂੰ ਤੀਹ ਦੀ ਕਿਵੇਂ ਦੇਊਂ?
ਠੀਕ ਹੈ, ਲਈਆਂ ਨੇ ਤੂੰ, ਮੈਨੂੰ ਪਤਾ ਪੈਸਾ ਤਾਂ ਲਾਉਣਾ ਹੈ।
ਮੈਂ ਫਿਰ ਮੈਂ ਤੈਨੂੰ ਤਾਂ ਮੈਂ ਪੈਸਾ ਲਾਉਣ ਲੱਗਿਆ ਨਹੀਂ ਕਿਤੇ।
ਐ ਤਾਂ ਮੈਨੂੰ ਪਤਾ ਵੀ ਤੂੰ ਪੈਸਾ ਬੱਕਰੀਆਂ ਤੇ ਲਾਉਣਾ ਹੈ, ਪੈਸਾ ਲਾਉਣਾ।
ਆਏ ਬੱਚੇ ਨੂੰ ਕਹੇ ਦੋਨੋਂ ਜੋੜੀ ਪਚੱਤਰ ਹਜ਼ਾਰ ਦੀ ਖਰੀਦ, ਅੱਸੀ ਦੀ ਕਹੇ ਤੈਨੂੰ ਵੀ ਅੱਸੀ ਦੀ।
ਦੋ ਮਿੰਟ ਚ। ਹਾਂ,
ਇਹਦਾ ਮੜਾ ਦਿਲ ਖੋਲ ਕੇ ਪੈਸੇ ਲਾਉਣੇ ਪੈਂਦੇ ਜਦੋਂ ਚੰਗੇ ਪਸ਼ੂ ਲੈਣੇ।
ਪਚਵੰਜਾ ਹਜ਼ਾਰ ਲਾਤਾ ਬਾਬਾ ਤੇਰੇ ਪਿੱਛੇ। ਹੁਣ ਦੱਸ ਖੜਨਾ ਜੇ ਚੱਲਣਾ ਹੈ?
ਬਾ ਮਾੜਾ ਮੋਟੇ ਖੜੀ ਆ।
ਮਾੜਾ ਮੋਟਾ ਖਿਲਾਰ ਦੇ ਯਾਰ ਜੇ।
ਨਹੀਂ ਹੁੰਦੀਆਂ, ਰਹਿਣ ਦੇ, ਮੋੜ ਦੇ ਰਾਜੂ।
ਉਹ ਦੇਖ ਲੈ ਕਿਸੇ।
ਕਾਇ ਤੇ ਲਾਇਆ ਰਾਜੂ?
ਚਾਚਾ ਰਹਿ ਕਰ ਲੋ ਇੱਕ ਪਾਸੇ ਫਿਰ।
ਹਾਂ,
ਹਾਂ, ਰਹਿ ਕਰਨਾ ਵਧੀਆ ਹੁੰਦਾ ਵੀਰੇ, ਇਹ ਵੀ ਲਾ ਦੂੰ ਤੂੰ ਵੀ ਫਿਰ ਠੀਕ ਹੀ ਨਹੀਂ, ਰਹਿ ਕਰ ਲਾ ਚਾਚਾ।
ਉਹ ਰਹਿ ਕੀ ਕਰੂੰਗਾ, ਮੈਨੂੰ ਪਤਾ ਨਹੀਂ ਮਾਲ ਦਾ।
ਹੁਣ ਤੈਨੂੰ ਪਤਾ ਉਹਨੂੰ, ਹਾਂ ਉਹੀ ਗੱਲ।
ਰਹਿ ਕਰੀ ਕਰਾਈ ਆ ਬਾਬਾ, ਉਰਾਂ ਕਰ ਹੱਥ।
ਫਿਰ ਲਾ ਦੇ, ਫਿਰ ਲਾ,
ਇਹ ਤਾਂ ਵਿਕੀਆਂ ਖੜੀਆਂ, ਬਸ
ਅੱਜ ਸਾਡਾ
ਫਿਰ ਲਾ।
ਮਾੜਾ ਜਿਹਾ ਉਹਦੇ ਬੰਨੇ।
ਦਲਾਲਾਂ ਦਾ ਵੀ ਤੈਨੂੰ ਪਤਾ ਹੈ ਮੰਦਾ ਰਹਿ ਗਿਆ, ਥੋਤੋਂ ਹੀ ਤੱਤਾ ਕਰ ਲੈਣਾ।
ਨਹੀਂ ਪੈ ਗਿਆ ਠੰਡ, ਕੋਈ ਨਹੀਂ ਕਰ ਦਾਂਗੇ ਬੱਕਰਾ।
ਅਸੀਂ ਤਾਂ ਤੁਹਾਡੀਆਂ ਆਸਾਂ ਕਰਦੇ ਆ।
ਕੋਈ ਨਹੀਂ, ਕੋਈ ਨਹੀਂ, ਪਰਮਾਤਮਾ।
ਤਾਤਾ ਕਰ ਫਿਰ ਤੂੰ ਤਾਤਾ ਹੋਣਾ ਤਾਂ।
ਦੋ ਘੱਟ ਹੋ ਗਈਆਂ ਜਾਂ ਸੱਠ ਦੀਆਂ ਦੇ ਦੇ, ਹੋਰ ਦੇ ਦੇ, ਦੇ ਦੇ।
ਨਹੀਂ ਨਹੀਂ ਹੁੰਦੀਆਂ, ਬ- ਬਚਦਾ ਨਹੀਂ ਕੁਛ, ਪੱਲਿਓਂ ਪੈਂਦੇ ਆ।
ਕਿੱਥੇ ਬਚੂ ਤੈਨੂੰ? ਇੱਕ ਚ ਨਵੇੜ ਬਈ। ਦੱਸ ਓਏ ਆ ਨੇੜੇ, ਦੱਸ ਦੱਸ।
ਕੋਈ ਹੋਰ ਹਜ਼ਾਰ ਖੰਡ ਘੱਟ ਦੇ ਦੇ, ਕੀ ਉਹਦੇ ਚ ਹੋਊ?
ਜਾਂ ਪੂਰੀਆਂ ਸੱਠ ਹਜ਼ਾਰ ਦੀਆਂ ਹੋ ਗਈਆਂ, ਚੱਕ।
ਨਹੀਂ
ਠੀਕ ਹੈ।
ਬਸ ਬਸ ਰੱਖ ਲੈ ਖੁਸ਼ ਹੋ ਕੇ।
ਨਹੀਂ ਨਹੀਂ
ਕਾਇ ਬੱਕਰੀਆਂ ਦਾ ਸੌਦਾ ਹੁੰਦਾ?
ਇਹ ਦੋ ਬੱਕਰੀਆਂ ਦਾ ਸੌਦਾ ਜੀ,
ਲਓ ਜੀ, ਦੋ ਬੱਕਰੀਆਂ ਦਾ ਸੌਦਾ ਹੁੰਦਾ, ਰਾਜੂ ਬਾਈ ਕਰਾਉਂਦਾ।
ਐਨ ਵਧੀਆ ਬੱਕਰੀਆਂ ਨੇ ਦੋਏ, ਜੱਡ ਬਲੈਕ ਵਾਲੀਆਂ, ਗੱਬਣਾ ਪੇਟੋਂ।
ਜੱਟ ਬਲੈਕ ਵਾਲੀ। ਠੀਕ ਹੈ ਜੀ।
ਓਏ ਆ ਜਾ ਗਿਆਨੀ
ਸੱਠ ਹਜ਼ਾਰ ਰੁਪਇਆ ਬਾਈ ਲਾਤਾ।
ਨਹੀਂ
ਬਾਬਾ, ਮੰਨ ਜਾ।
ਮੰਨ
ਪਚੱਤਰ ਹਜ਼ਾਰ ਦੀਆਂ ਲੈ ਜਾ ਰਾਜੂ, ਪੁੱਛਦਾ ਵੀ ਨਹੀਂ।
ਹੈ ਉਹ ਛੱਤਰ ਕਿੰਨਾ ਹੁੰਦਾ ਹੈ?
ਪਚੱਤਰ ਦੀਆਂ ਲੈ ਜਾ, ਪੁੱਛਦਾ ਵੀ ਨਹੀਂ। ਪਚੱਤਰ ਗਿਣਨਾ ਉਹਦਾ
ਮੈਨੂੰ ਗਿਣਨਾ ਨਹੀਂ ਆਉਂਦਾ।
ਗਿਣਤਾ ਅਸੀਂ ਲਵਾਂਗੇ, ਕੋਈ ਗੱਲ ਨਹੀਂ।
ਉਹ ਗੁਰੂਆ ਗਿਣਨਾ ਮੈਨੂੰ ਤਾਂ ਦੱਸ।
ਸੱਤਰ ਤੇ ਪੰਜ,
ਅੱਛਾ ਸੱਤਰ ਤੇ ਪੰਜ ਪਵਾ ਤਾਂ ਗਿਆਨੀ ਦੇ ਗੰਜ।
ਪੰਜ, ਹਾਂ।
ਜਾਨਵਰ ਦੇਖ, ਇੱਕ ਰੱਤੀ ਦਾ ਨੁਕਸ ਹੋਵੇ ਤਾਂ ਬੈਠੇ ਆ।
ਆ ਬੱਕਰੀ ਪੰਜਾਹ ਹਜ਼ਾਰ ਰੁਪਏ ਦੀ ਹੈ ਕੱਲੀ।
ਜੜ ਉਹ ਮੈਨੂੰ ਪਤਾ ਹੈ,
ਨਹੀਂ, ਹਾਂ
ਫਿਰ ਪੱਠ ਕਿੰਨੇ ਦੀ ਰਹਿੰਦੀ ਹੈ?
ਮੈਨੂੰ ਰਸਤਾ ਦੱਸ ਦੇ ਪੱਕਾ,
ਨਹੀਂ
ਰਸਤਾ ਮੇਰਾ
ਫੇਰ ਲਾ ਦਿਆਂ ਜੱਕਾ।
ਰਹਿ ਕਰ ਲੱਗੇ ਇੰਨੇ ਕਹੜ ਕੋਈ ਨਹੀਂ ਉਹਨੂੰ, ਅਗਲੇ ਦੇ ਮਨ ਟਕੋਰਨਾ
ਲੈ ਦੋ ਮਿੰਟ ਦੇ ਦੇ ਮੈਨੂੰ, ਸਾਈ ਤੇਰੇ ਲਵੇ ਹੈ।
ਅਤੇ ਚਾਰ
ਉਰੇ ਆ ਗਿਆਨੀ, ਉਰੇ ਆ ਗਿਆਨੀ ਜਾਣੀ ਆ। ਉਹ ਨਾ ਨਾ ਬਾਬਾ ਉਰੇ ਕਰ ਸਾਈ। ਮੈਂ ਹੁਣ ਇੱਕ ਚ ਨਿਮੇੜ ਕੇ ਜਾਊਂ, ਜ਼ਿਆਦਾ ਟਾਈਮ ਮੈਨੂੰ ਵੀ ਨਹੀਂ, ਜਿੱਕ ਜਿੱਕ ਨਹੀਂ ਕਰਨੀ ਮੈਨੇ ਹੁਣ। ਜੇ ਤਾਂ ਮੈਥੋਂ ਪੰਜੇ ਛਿੱਕੇ ਤੋਂ ਚਲਾਉਣਾ ਚੱਲ ਪਾਣਾ।
ਆ ਇੱਕੋ ਹੀ ਸੱਟ ਮਾਰ।
ਨਹੀਂ
ਇੱਕੋ ਹੀ ਸੱਟ ਮਾਰਤੀ, ਉਰਾਂ ਕਰ ਲੈ ਹੱਥ। ਬੰਦਾ ਤਕੜਾ ਮੈਥੋਂ ਇਹ ਤੋਂ ਡਰ ਲੱਗਦਾ ਹੈ।
ਨਹੀਂ ਨਹੀਂ ਤਕੜਾ
ਹਜੇ ਉਹ ਖੂੰਡੇ ਤੋਂ ਨਹੀਂ ਡਰਦਾ ਮੈਂ, ਪਰ ਹੁਣ ਤਾਂ ਮੇਰੀ ਇੱਜ਼ਤ ਕਰਦੇ ਨੇ ਇਹ ਸਾਰੇ, ਕੁਛ ਕਹੀ ਜਾਵਾਂ।
ਨਹੀਂ, ਸਾਰੇ ਭੈਣ।
ਲੈ ਬਸ ਬਾਬਾ, ਬੱਕਰੀਆਂ ਤੇਰੀਆਂ ਵੇਚਤੀਆਂ, ਜਿਆਦੇ ਮਿੰਨਤਾਂ ਨਾ ਕਰਾ, ਬਸ ਵੇਚਤੀਆਂ ਪੂਰੀਆਂ ਸੱਠ ਤੇ ਪੰਜ ਹਜ਼ਾਰ ਦੀਆਂ।
ਹਾਂ। ਨਹੀਂ
ਚੁੱਪ ਕਰਕੇ ਬੱਕਰੀਆਂ ਦੇ ਦੇ
ਬਸ ਠੀਕ ਹੈ।
ਨਹੀਂ, ਮੈਂ ਮੈਂ ਤਾਂ ਹੁਣ ਉਹਦੀ ਨਾਲ ਟਾਈ ਉਹਨੇ ਕਹਿ,
ਬਸ, ਸਿਰੇ ਦਾ ਮੁੱਲ ਲਾਤਾ। ਉਹ ਕਹਿੰਦੇ ਉਹ ਤਾਂ ਤਰੇੜ ਦੀ ਹੀ ਕਹਿੰਦਾ ਵੀ ਨੇਮਤ ਵਾਲਾ ਹੈ। ਕਹਿੰਦਾ ਤਰੇੜ ਤੱਕ ਪੁੱਛ ਲੈ। ਮੈਂ ਕਿਹਾ ਨਾ ਪੱਕੀ ਸੱਟ ਲਾ ਦੇਣ ਦੇ,
ਮੈਂ ਤਾਂ ਉਹਦਾ ਨਹੀਂ ਮਨ ਮੋੜਿਆ, ਉਹਨੇ ਕਹਿਤਾ ਤਾਂ ਨਹੀਂ ਮੋੜਿਆ ਸੀ।
ਮੈਂ ਕਿਹਾ ਪੱਕੀ ਸੱਟ ਲਾ ਦਿੰਦੇ ਮੈਨੂੰ, ਬਸ ਆਪਾਂ ਇੱਕ ਚ ਹੀ ਨਿਮੇੜਤੀ। ਐਵੇਂ ਮੈਂ ਤੈਨੂੰ ਕਹਿੰਦਾ ਦੋ ਉੱਤੇ ਪੰਜਾਹ ਲੈ ਲੈ, ਤਿੰਨ ਉੱਤੇ ਸੱਠ ਲੈ ਲੈ, ਕੋਈ ਫਾਇਦਾ ਨਹੀਂ।
ਨਹੀਂ ਨਹੀਂ, ਨਾਲ ਕੀ ਫਾਇਦਾ?
ਦੇ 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 ਦੇ,
ਨਹੀਂ ਹੋ- ਹੋਣੀ ਨਹੀਂ। ਮੈਂ ਦੇ ਦਿੰਦਾ।
ਬੜਾ ਫੁੱਲ ਟਿਕਾ ਕੇ ਬਈ ਲਾ ਦੇ।
ਉਹ ਦੇ ਦੇ,
ਨਾ ਨਾ ਨਾ, ਹੋਣੀ
ਦੋ ਜੀ ਦੋ।
ਮੇਥੋਂ ਨਾ ਡਰ, ਮੇਰੇ ਵਾਲੇ ਲੈ ਉੱਤੇ ਕਰਤੇ ਛੀ ਉੱਤੇ ਸੱਠ ਦੀਆਂ।
ਨਹੀਂ, ਕੁਛ ਨਹੀਂ ਨਾ ਹਜ਼ਾਰ ਪੰਜ ਫੇਰ ਇਹਨਾਂ।
ਓਏ ਛੀ ਉੱਤੇ ਮਾਰ, ਹੁਣ ਮੈਂ ਢਾਹ ਵੀ ਲਊਂਗਾ ਕਿੱਧਰ, ਹੁੰਦਾ ਤੇਰਾ ਹੀ ਹੈ।
ਨਹੀਂ, ਉਹ ਨਹੀਂ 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 ਨਹੀਂ
ਛਿਆਹਠ ਹਜ਼ਾਰ ਰੁਪਇਆ ਦੇਖੀ ਜਾਂਦੀ ਕੀ ਬਣਦਾ।
ਜਾਂ ਹਜ਼ਾਰ ਘੱਟ ਦੇ ਦੇ, ਚੁਹੱਤਰ ਦੀਆਂ ਲੈ ਜਾ ਕੋਈ ਯਾਰ।
ਕਿੰਨੇ ਛਿਹੱਤਰ ਹੁੰਦੇ ਨੇ?
ਸੱਤਰ ਦੇ ਚਾਰ ਦੇ।
ਨਾ ਨਾ ਬਾਬਾ ਪੈਂਡਾ ਸਾਡਾ। ਉਹ ਉਹ ਹੱਥ ਬੰਨ ਗਏ, ਹੱਥ ਬੰਨ ਗਏ ਬਾਪ ਪੁੱਤ ਭਾਈ ਭਾਈ।
ਨਹੀਂ, ਹੱਥ ਕਿਉਂ ਬੰਨ੍ਹਦੇ ਹੋ? ਕੋਈ ਕਸੂਰਵਾਰ ਹੋ ਤੁਸੀਂ?
ਨਹੀਂ ਨਹੀਂ
ਹੱਥ ਬੰਨਣ ਦਾ ਕੀ ਮਸਲਾ ਇੱਥੇ?
ਨਾ ਨਾ ਬਸ।
ਪੁੱਗਦੇ ਦਾ ਸੌਦਾ ਪੁੱਗਦੇ ਦਾ
ਉਹ ਛੀ ਉੱਤੇ ਸੱਠ ਦੀਆਂ ਕਰਿਆ ਮੈਂ, ਐ ਨਾ ਭੱਜ ਜੇ ਦੇਊਗਾ।
ਕੋਈ ਨਹੀਂ, ਲੈ ਲਾਂਗੇ ਕਿੰਨੇ ਦੀ ਲੈਨੇ?
ਹੈ ਲੈਣਾ ਕਿ ਨਹੀਂ ਲੈਂਦਾ?
ਲੈ ਲਾਂਗੇ।
ਦੇ ਦੇ ਬਾਬਾ, ਦੇ ਦੇ, ਮਿੰਤਾ ਨਾ ਕਰਾ, ਹਾਰੇ ਨਾ ਕਢਾ,
ਦੇ ਦਿੰਦਾ ਮੈਂ, ਮੈਨੂੰ ਬਚ ਬਚਦਾ ਨਹੀਂ ਕੁਛ। ਮੈਂ ਦੇ ਦਿੰਦਾ, ਮੈਂ ਕਿਹਾ ਨਹੀਂ ਲੈ, ਨਹੀਂ ਨਹੀਂ ਦੇ ਦਿੰਦਾ ਮੈਂ ਕਿਹਾ, ਮੈਂ ਬਚਦਾ ਨਹੀਂ ਮੈਨੂੰ ਕੁਛ ਮਹਿੰਗੇ।
ਦੇ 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 ਦੇ। ਸੱਤ ਉੱਤੇ ਸੱਠ ਦੀਆਂ ਬਸ ਚੁੱਪ ਕਰ।
ਉਹ ਨਹੀਂ, ਉਹ
ਲੈ ਲੈ ਲਿਆ, ਲੈ ਲਿਆ, ਲੈ ਲਿਆ, ਬਸ ਬਸ ਕਰ ਦਿੱਤੀ ਬਾਂਦਰੀ ਪੰਜ ਤੇ ਚਾੜਤੀ। ਮੰਨ ਮੰਨ ਮੰਨ, ਪਹਾ ਪਿੱਛੇ ਹਟ ਨਾ।
ਲਿਜਾਣੀਆਂ ਫਿਰ ਕੋਈ ਮੇਰੀ ਮੇਰੀ ਗੱਲ, ਉਹ
ਆ ਮਹਾ ਕੁਛ ਨਾ ਬੋਲੀ ਉਰੀ, ਚੁੱਪ ਕਰ ਜੀ, ਨਾ ਚੁੱਪ ਕਰ ਜੀ ਉਰੀ।
ਉਹ ਮੇਰੀ ਗੱਲ ਤਾਂ ਮੇਰੀ ਗੱਲ ਤਾਂ ਸੁਣ ਲੈ।
ਨਾ ਨਾ ਆਹ ਗਾਹਕ ਨਾ ਤੜਕ, ਗਾਹਕ ਨਾ ਤੜਕਿਆ।
ਉਹ ਮੇਰੀ ਨਹੀਂ ਨਹੀਂ, ਮੈਂ ਮੇਰੀ ਗੱਲ ਤਾਂ ਸੁਣ ਲੈ, ਮੇਰੀ ਸੁਣ,
ਓ ਬੱਸ ਕਰ, ਫਿਰ ਮੈਂ ਭਾਜੂ। ਹੁਣ ਉਹ ਕੀ ਭੱਜੂ, ਮੈਂ ਹੀ ਭਾਜੂ।
ਤੇਰੀ ਮਰਜ਼ੀ ਤਾਂ ਕੋਈ
ਨਾ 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 ਨਾ, ਮਸਾਂ ਬੇਲ ਚੜੀ ਅਸਰੇ। ਓਏ ਦਮ ਨਹੀਂ ਰਿਹਾ।
ਮੈਨੂੰ ਉਹ ਬਚਦਾ ਨਹੀਂ ਕੁਛ, ਬਚ
ਬਈ ਬਚੇ ਨਾ ਬਚੇ, ਅੱਜ ਮੰਡੀ ਸਾਰਿਆਂ ਦੀ ਮੰਦੀ ਹੈ, ਪਰ ਤੇਰੀ ਝੰਡੀ ਹੈ।
ਜਾਂ ਜਾਂ ਦੋ ਤੇ ਸੱਤਰ ਦੀਆਂ ਲੈ ਜਾ ਜੀ।
ਤੇਰਾ ਦਿਮਾਗ ਹੱਲ ਗਿਆ ਨਾਲ ਮੇਰਾ ਹਲਾਵੇਗਾ
ਓ ਚਾਚਾ ਜਾ ਪੂਰੇ ਦੀ ਲੈ ਜਾ, ਜਾ ਪੂਰੇ ਦੀ, ਪੂਰੇ ਸੱਤਰ ਦੀ ਜਾ ਯਾਰ।
ਨਾ।
ਐਵੇਂ ਕਾ
ਉਹ ਚੱਲ ਚੱਲ ਲੈ ਫਿਰ, ਲੈ ਲੈ ਜਾਓ, ਲੈ ਜਾਓ, ਕੋਈ ਗੱਲ ਨਹੀਂ।
ਓਏ ਮੰਨਦਾ ਨੀ।
ਕੋਈ ਗੱਲ
ਲਓ ਲਓ ਲਓ, ਫੜੋ, ਲੈ ਲੈ।
ਓਏ ਖੜ ਜਾ ਗਏ ਨੀ।
ਨਾ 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 ਨਾ, ਆਪਣੇ
ਰਾਮ ਤੂੰ ਵੀ ਨਾ ਧੱਕਾ ਕਰ ਮੇਰੇ ਨਾਲ।
ਫਰਕ ਤਾਂ ਥੋੜੀ ਰਹਿ ਗਿਆ ਹੁਣ ਤਾਂ।
ਬਾਹਲਾ ਨਹੀਂ ਹੈਗਾ ਫਰਕ।
ਲੈ ਫਿਰ ਫਿਰ ਹੁਣ ਅੱਜ ਤੋਂ ਬਾਅਦ ਤੱਕ ਪੂਰੇ ਰੁਪਈਏ ਪੂਰੇ ਕਰਨੀ ਹੈ, ਕੋਈ ਬਚਦਾ ਬੁਚਦਾ ਨਹੀਂ ਕੁਛ ਚ।
ਨਹੀਂ ਆਪਾਂ ਵੀ ਇਹਨੂੰ ਵੀ ਨਹੀਂ ਪੁੱਛਿਆ ਯਾਰ। ਓ ਰਾਜੂ, ਮੈਂ ਆਪਾਂ ਤਾਂ ਇਹਨੂੰ ਵੀ ਨਹੀਂ ਪੁੱਛਿਆ, ਫੇਰ ਵੀ ਘਟਾ ਦੇ।
ਜੇ ਮੈਨੂੰ ਜੇ ਤੈਨੂੰ ਇੱਕੋ ਨੇ ਕਹਿ ਤਾ ਨਾ, ਜੇ ਬਚਦਾ ਹੁੰਦਾ ਮੈਂ ਆਪ ਹੀ ਉਹਦੀ ਕਹਿੰਦਾ ਵੀ ਲੈ ਫੜਾ।
ਓਏ ਖੜ ਜਾ ਯਾਰ, ਤੈਨੂੰ ਜਮੀ ਨੇਮ ਹੋ ਗਿਆ, ਨੇਮ ਹੋ ਗਿਆ।
ਇਹਦਾ ਪੂਰੇ ਪੂਰੇ ਕਰਨੀ ਹੈ ਬਸ ਇੱਕ ਨੇਮ ਨਹੀਂ ਮੈਂ ਪੂਰੇ।
ਬਈ ਇੱਕ ਆਹ ਕਾਲੀ ਬੱਟ ਹੈਗੀ, ਆਹੀ
ਖੜ ਜਾ ਓਏ।
ਆ ਬੱਕਰੀ ਹੈ ਇੱਕ,
ਬੱਟ ਹੈਗੀ,
ਹਾਂ
ਇੱਕ ਉਹ ਬੱਠ ਉਧਰ ਹੈ, ਇੱਕ ਆ ਉਹ ਖੜੀ ਆ ਉਧਰ ਪਰੇ।
ਇੱਕ ਹੋਰ ਕਿਹੜੀ ਹੈਗੀ?
ਕਾਲੀ ਖੜੀ ਹੈ, ਦੋਹੇ ਕਾਲੀਆਂ ਨੇ।
ਕਿੰਨੇ ਲਾ?
ਸਹੀ ਹੈ ਰਾਜੂ, ਬਸ ਚੰਗੀ ਬਹੁਤ ਆ ਬਾਈ।
ਸੱਤਰ ਹਜ਼ਾਰ, ਛਿਆਹਠ ਹਜ਼ਾਰ ਲੱਗ, ਸੱਤਰ ਹਜ਼ਾਰ, ਚਾਰ ਹਜ਼ਾਰ, ਤਿੰਨ ਹਜ਼ਾਰ ਹੁਣ ਰਹਿ ਗਿਆ।
ਦੇਖੀ ਜਾਂਦੀ ਹੈ।
ਇੱਕ ਆਹ ਜੀ।
ਰਾਜੂ ਨੇ ਪਾਣੀ ਗਲ ਗਲੋਰੀ
ਹੈ
ਚੱਕ ਦੇ ਕੁਛ।
ਉਹ ਗਿਆਨੀ,
ਕਿਆ ਕਿੱਧਰ ਗਿਆਨੀ ਛੱਡ ਕੇ ਨਾ ਤੁਰੀ ਸੌਦਾ।
ਕੋਈ ਨਹੀਂ ਗਿਆਨੀ, ਥੋੜੇ ਪਿੱਛੇ ਹੁਣ ਤੂੰ ਨਾ ਜਾ ਯਾਰ।
ਗਿਆਨੀ
ਹੁਣ ਤੈਨੂੰ ਜਮੀ ਨੇਮ ਹੋ ਗਿਆ।
ਹੁਣ ਯਾਰ ਬਣੀ ਬਣੇ ਸੌਦਾ ਪੰਜ ਸੌ ਹਜ਼ਾਰ ਦੋ ਹਜ਼ਾਰ
ਮੈਂ ਨਾ ਨੇਮ ਨਾ ਬਸ ਹੁਣ ਮੈਂ ਮੈਂ ਤਾਂ ਇਹਨੇ ਕਹਿਤਾ ਕਿਸੇ
ਆ ਖੜ ਜਾ ਬਾ ਤੇਰਾ ਰਮਜ਼ਾਨ,
ਹਜ਼ਾਰ ਦੋ ਹਜ਼ਾਰ ਸਾਡੇ ਲਾ ਸਾਡੇ ਸੌਦਾ ਹੁਣ।
ਮੈਂ ਤਾਂ ਕਹਿ ਆਪ ਹੀ ਤੁਸੀਂ ਕਿ ਇਹ ਰਮਜ਼ਾਨ ਨੇ ਕਹਿਤਾ, ਗਿਆਨੀ ਨੇ ਕਹਿਤਾ, ਮੈਂ ਤਾਂ ਕਿਸੇ ਦੀ ਉਲਟਾਈ ਨਹੀਂ।
ਓ ਰਮਜ਼ਾਨ ਖੜ ਜਾ ਯਾਰ, ਓਏ ਖੜ ਜਾ ਯਾਰ ਰਮਜ਼ਾਨ, ਦੋ ਮਿੰਟ ਖੜ। ਓਏ
ਆ ਬਈ ਆਪਣਾ ਕਿਹੜਾ ਉਹ ਵਾੜਨ ਵੀਡੀਓ ਜਾ ਜਾਉ। ਤੂੰ ਨਾ ਬੋਲ, ਸਾਡੇ ਚੱਲੀ ਜਾਂਦਾ ਗੱਲ ਨਹੀਂ।
ਨਹੀਂ ਨਹੀਂ ਕੋਈ ਨਹੀਂ, ਆਪਾਂ ਤਾਂ ਤੇਰੇ ਹੀ ਕਹਿਤਾ ਘਟਾ ਹੀ ਦੇਤੇ ਆਪਾਂ ਤਾਂ।
ਨਹੀਂ, ਇਹਨਾਂ ਦਾ ਕੋਈ ਨਹੀਂ, ਕੋਈ ਕੋਈ ਨਹੀਂ, ਕੋਈ ਨਹੀਂ। ਚਲੋ ਭੈਣ ਭਾਈ ਕੋਲੇ ਖੈਰ ਕੋ ਬੋਲਣ।
ਓਏ ਤੂੰ ਕਾਹਤੋਂ ਬੋਲਦਾ ਓਏ?
ਯਾਰ ਕੋਈ ਨਹੀਂ, ਬੋਲਣ ਨੂੰ ਕੀ ਹੋ ਗਿਆ, ਕੋਈ ਗੱਲ
ਹਾਂ,
ਚੱਲ ਕੋਈ ਨਹੀਂ ਭਾਈ, ਤੂੰ ਮੇਰੇ ਨਾਲ ਬੋਲ
ਨਹੀਂ ਨਹੀਂ
ਨਹੀਂ ਬਈ,
ਪਈ, ਜਿਵੇਂ ਮਰਜ਼ੀ ਬੋਲ।
ਨਹੀਂ ਨਹੀਂ
ਸਾਡਾ ਚੱਲੀ ਜਾਂਦਾ ਗੱਲ ਨਹੀਂ ਬਣੀ।
ਚਲੋ
ਨਹੀਂ ਨਹੀਂ,
ਦੇਖ ਵਿੱਚ ਵਿਚੋਲਾ ਕਿੱਥੋਂ ਆਇਆ ਇਹ?
ਸਾਰੇ ਜਾਣ ਸਾਰੇ ਭੈਣ ਭੈਣ ਭਾਈ ਹੁੰਦੇ ਆ, ਕੋਈ ਫਰਕ ਨਹੀਂ ਪੈਂਦਾ।
ਚੱਲ ਆਪਾਂ ਤਾਂ ਘਟਾ ਹੀ ਦੇਤਾ, ਇਹਨੂੰ ਵੀ ਘਟਾ ਦੇ।
ਤੂੰ ਕਿੱਥੇ ਦਾ ਯਾਰ? ਕੌਣ ਹੈ ਤੂੰ ਪਹਿਲਾਂ?
ਰਾਜੂ, ਗੱਲ ਲਾ ਸਿਰੇ ਯਾਰ ਰਾਜੂ।
ਤੂੰ ਸਿਰੇ ਲਾ, ਤੂੰ ਸਿਰੇ ਲਾ।
ਇਹ ਕਿੱਥੇ ਦਾ ਲਿਆਂਦਾ ਯਾਰ ਬਾਬੇ? ਕੌਣ ਹੈ ਇਹ ਯਾਰ?
ਯਾਰ ਅੱਜ ਕੱਲ੍ਹ
ਦੇ ਦੇ ਬਾਬੇ।
ਤੂੰ ਰਾਏ ਕਰ ਲੈ, ਮੈਂ ਤਾਂ ਨੇਮ ਮੈਨੂੰ ਬਚਦਾ ਨਹੀਂ ਕੋਈ।
ਉਹ ਰਹਿ ਕਦੇ
ਮੈਨੂੰ ਮੈਂ ਤਾਂ ਪਹਿਲਾਂ ਮੇਮਣਾ ਪ- ਘਾਟਾ ਪਾ ਕੇ ਸਾਰਿਆਂ ਨੂੰ ਘਾਟੇ ਪਵਾਈ ਜਾਂਦੇ ਹੋ।
ਗੱਲ ਸੁਣਦਾ ਗਿਆਨੀ,
ਮੈਂ ਸੁਣ ਲਈ ਗੱਲ।
ਤੇਰੇ
ਹੁਣ ਕਾਹਨੂੰ ਛੱਡਦਾ ਮਾੜੀ ਜੀ ਗੱਲ ਪਿੱਛੇ।
ਤੂੰ ਯਾਦ ਰੱਖੇਂਗੇ ਬੱਕਰੀਆਂ।
ਤੂੰ ਹੁਣ ਆਪੇ ਹੀ ਲਾ ਤਾ ਯਾਰ।
ਐਂ ਕਰੀ, ਇੱਕ ਗੱਲ ਸੁਣ ਲੈ, ਲੈ ਜੀ ਕਰ ਜੇ ਜੇ ਮੁੜ ਕੇ ਨਾ ਕੇ ਮੈਨੂੰ ਯਾਦ ਕਰੇ ਵੀ ਤੂੰ ਚਾਹੇ ਬੱਕਰੀਆਂ ਉਹਦੀਆਂ ਹੀ ਲੈਣੀ।
ਇੱਕ ਗੱਲ ਸੁਣ ਲਾਣੇਦਾਰ, ਲਾਣੇਦਾਰਾ ਵੀਡੀਓ ਬਣਦੀ ਐ, ਸੌਦਾ ਕਰਾ ਕੇ ਮੈਂ ਤਾਂ ਮੇਰੀ ਰੋਟੀ ਲੈ ਕੇ ਜਿੱਥੋਂ ਵੀ ਜਾਊਂ ਇੱਥੋਂ ਵੀ ਜਾਊਂ।
ਹਾਂ
ਚਲੋ ਉਹ ਤਾਂ ਹੱਕ ਬਣਦਾ ਤੇ ਲੈਣ ਗੱਬਣਾ ਮੈਂ ਜ਼ਿੰਮੇਵਾਰ ਹਾਂ।
ਗੱਬਣਾ ਫੰਡਰਾਂ ਦਾ ਜ਼ਿੰਮੇਦਾਰ ਤੂੰ ਐ। ਬੱਕਰੀਆਂ ਤੇਰੀਆਂ, ਓਏ ਚੁੱਪ ਯਾਰ, ਬੱਕਰੀਆਂ ਤੇਰੀਆਂ ਵੇਚਤੀਆਂ, ਸੌ ਦੀ ਸੱਟ ਨਿਮੇੜਤੀ, ਦੋ ਘੱਟ ਸੱਤਰ ਦੀਆਂ ਹੋ ਗਈਆਂ, ਬਸ ਹੋ ਗਈਆਂ।
ਠੀਕ ਆ,
ਸੱਟ
ਚੱਲ ਲੈ ਲੈ ਲੈ,
ਚੱਕ
ਲਓ ਜੀ, ਅਠਾਹਠ ਹਜ਼ਾਰ ਰੁਪਏ ਦੇ ਹੋ ਗਏ।
ਚਲੋ
ਬੱਕਰੀਆਂ ਲਿਆ ਕੇ ਉਹਨਾਂ ਵੀਡੀਓ ਬਣਾਓ ਦੁਬਾਰੇ ਖੜ ਕੇ,
ਅਠਾਹਠ ਹਜ਼ਾਰ ਦੇ
ਬਣਾ, ਖੋਲ ਖੋਲ
ਖੜਾ ਕਰੋ ਖੁੱਲਾ,
ਲਓ ਬਈ,
ਖੜਾ ਕਰੋ ਖੁੱਲਾ, ਪਕਾ ਤਾ ਪਖਾ ਤਾ ਦਰਸ਼ਨ ਦਾ
ਗਿਆਨੀ ਨੇ ਲਈਆਂ। ਗਿਆਨੀ ਜੀ ਕਿਹੜਾ ਪਿੰਡ ਆਪਣਾ?
ਆ ਪੁੱਤ, ਪੁੱਤ ਰੱਸੀ ਖੋਲ ਪਹਿਲਾਂ, ਪਹਿਲਾਂ ਸ਼ਹਿਰਾ ਰੱਸੀ ਖੋਲ।
ਚੁੱਲ੍ਹਾ। ਹਾਂ, ਖੜਾ ਕਰੋ ਖੁੱਲਾ, ਪਖਾ ਤਾ ਦਰਸ਼ਨ ਦਾ ਚੁੱਲ੍ਹਾ।
ਚਲੋ ਪਰਮਾਤਮਾ ਭਾਈ ਤੁਹਾਨੂੰ ਵਾਧਾ ਕਰੇ।
ਆ ਇੱਕ
ਇਧਰ ਕਰ ਲੈ ਭਾਈ।
ਦੋਹਾਂ ਨੂੰ ਕਰ।
ਓਏ ਇੱਧਰ ਲੈ ਕੇ ਆ,
ਹੋ ਗਿਆ, ਹੋ ਗਿਆ।
ਓਏ ਇੱਧਰ ਬੱਕਰੀ ਲਿਆ ਖੋਲ ਕੇ। ਓ ਯਾਰ ਸਾਨੂੰ ਪਤਾ ਹੁੰਦਾ ਵੀ ਗਾਹਕ ਭੱਜੂਗਾ, ਸਾਨੂੰ ਪਤਾ ਹੁੰਦਾ।
ਉਧਰ ਬਾਹਰ ਕੱਢ ਕੇ ਬਣਾ ਲਾ, ਬਾਹਰ ਕੱਢ ਕੇ ਬਣਾ ਲਾ।
ਉਹ ਬਸ ਆਈ ਆ, ਨੇਮ ਲੈ ਲੈ ਤੇ ਕੁਛ ਬਚਾਇਆ ਬਚਾਇਆ ਬਚੂਗਾ ਕੁਛ ਨਹੀਂ ਇਹਦੇ ਚੋਂ ਵੀ।
ਪੂਰੇ ਹੋ ਗਏ ਨਵੇਂ ਪੁਰਾਣੇ, ਅੱਜ ਨਵੇਂ ਪੁਰਾਣੇ ਕਰਤੇ।
ਚੱਲ ਪਿਆ ਵੀ ਪੈਸੇ ਬਦਲ ਗਏ ਬਸ।
ਅੱਜ ਮੇਰਾ ਵੀ ਮੰਦਾ ਹੀ ਰਹਿ ਗਿਆ, ਥੋਤੋਂ ਰੋਟੀ ਮੈਂ ਵੀ ਖਾਣੀ ਐ, ਮੈਂ ਕਿੱਥੇ ਜਾਊਂਗਾ?
ਚਲੋ ਪਰਮਾਤਮਾ ਕੋਈ ਨਹੀਂ, ਕੋਈ ਨਹੀਂ,
ਇੱਧਰ ਕਰ ਬਾਈ ਚੌੜੇ ਚ। ਓਏ ਮੁੰਡੇ ਵੀਡੀਓ ਬਣਾਓ, ਬੱਕਰੀਆਂ ਲਈਆਂ ਨੇ ਬਹੁਤ ਵਧੀਆ ਰਾਠੀ ਕੇ ਬੁਰਜ ਵਾਲੇ ਦਰਸ਼ਨ ਤੋਂ, ਤੇ ਦਰਸ਼ਨ ਤੋਂ ਕੁਆਲਿਟੀ ਦੀਆਂ ਬੱਕਰੀਆਂ, ਮਸਤਾਕ ਡਾਕਟਰ ਦੇ ਪਿੰਡ ਦਾ ਬੰਦਾ ਇਹ।
ਇਧਰ ਨੂੰ ਕਰ।
ਠੀਕ ਹੈ ਜੀ।
ਹਾਂ, ਬਹੁਤ ਵਧੀਆ ਬੰਦਾ ਹੈ, ਰੋਜ਼ ਮੰਡੀਆਂ ਮੇਲਿਆਂ ਦਾ ਪੂਰਾ ਪਲੇਅਰ ਬੰਦਾ ਹੈ, ਤੇ ਸਿਰੇ ਦਾ ਮਾਲ ਲਿਆਉਂਦਾ, ਸਿਰੇ ਦਾ ਮਾਲ ਵੇਚਦਾ ਹੈ ਪੂਰਾ ਵਧੀਆ ਭਾਅ ਨਾਲ। ਕਿਉਂ ਬਾਈ ਪਸੰਦ ਨੇ ਬੱਕਰੀਆਂ ਗਿਆਨੀ?
ਬੱਕਰੀਆਂ ਚੰਗੀਆਂ ਐ ਬਰਾਬਰ।
ਇੱਧਰ ਆ ਜਾ ਉਰੇ,
ਵਿਚਾਲੇ ਹੋ ਜਾ, ਵਿਚਾਲੇ ਫੜ ਜਾ ਬਾਈ ਗਿਆਨੀ। ਅੱਜ ਤੂੰ ਤੇਰਾ
ਖੜ ਜਾ ਬਾਬਾ। ਬੱਕਰੀਆਂ ਗਿਆਨੀ ਚੰਗੀਆਂ ਨੇ, ਪਸੰਦ ਨੇ, ਮਹਿੰਗੀਆਂ ਤਾਂ ਨਹੀਂ?
ਤਾਂ ਹੀ ਲਈਆਂ ਆਪਾਂ।
ਨਹੀਂ ਨਹੀਂ।
ਪਿੱਛੋਂ ਬਾਅਦ ਚ ਨਾ ਕਹਦੀ ਰਾਜੂ ਨੇ ਮਜਵਾਤਾ।
ਨਹੀਂ ਨਹੀਂ,
ਬਾਬਾ ਤੇਰੀਆਂ ਮੈਂ ਸਸਤੀਆਂ ਤਾਂ ਨਹੀਂ ਵਿਕੀਆਂ?
ਨਹੀਂ ਨਹੀਂ, ਕੁਝ ਚਲੋ ਪਰਮਾਤਮਾ ਜੋ ਵਾਧੇ ਘਾਟੇ ਸਾਰੇ ਨਾਲ ਹੀ ਹੁੰਦੇ ਕਰਮਾਂ ਦੇ, ਕੁਛ ਨਹੀਂ ਤਾਂ ਬੇਗੀਆਂ ਵਧੀਆ ਬੇਗੀਆਂ, ਆਪਣਾ ਵਧੀਆ ਹੀ ਬੇਗੀਆਂ ਜਦੋਂ ਆਲੇ ਨੂੰ ਵਾਧਾ ਕਰੇ, ਵਾਧਾ ਕਰੇ ਆਪਾਂ ਤਾਂ ਕਹਿੰਦੇ ਨਹੀਂ ਕੋਈ ਨਹੀਂ, ਕੋਈ ਨਹੀਂ, ਆਪਣਾ ਇਹ ਕੰਮ ਨਹੀਂ, ਆਪਾਂ ਨੀਤ ਸਿੱਟ ਕੇ ਨਹੀਂ ਕਦੇ ਜਾਨਵਰ ਦਿੱਤਾ।
ਅੱਛਾ, ਇਹਨੂੰ ਕਹਿ ਦੇ ਵੀ ਰੱਬ ਵਾਧਾ ਕਰੇ ਵਿਚਾਰੇ ਨੂੰ, ਆ ਜਵਾਖ ਨੇ ਲਈਆਂ ਨੇ, ਕਿਉਂ ਇਹਦੇ ਬੱਕਰੀਆਂ ਪਸੰਦ ਤੀਆਂ। ਪਹਿਲਾਂ ਤੁਸੀਂ ਝੋਟਿਆਂ ਦਾ ਭੇੜ ਕਰੀਂਗੇ, ਸੌਦਾ ਨਹੀਂ ਬਣ ਚੁੱਕਿਆ।
ਹਾਂ
ਇਹ ਮੈਨੂੰ ਟੋਲ ਕੇ ਲਿਆਇਆ ਵੀ ਸੌਦਾ ਕਰਾ ਰਾਜੂ।
ਚਲੋ ਕੋਈ,
ਬਾਕੀ ਅੱਜ ਮੇਰਾ ਹੀ ਮੰਦਾ ਰਹਿ ਗਿਆ, ਤੁਹਾਡੀਆਂ ਹੀ ਆਸਾਂ ਕਰਦਾ, ਥੋਤੇ ਹੀ ਖਾਣੀ ਹੈ ਮੈਂ ਤਾਂ ਰੋਟੀ ਤੁਹਾਡੇ ਸਿਰੋਂ।
ਚਲੋ ਕੋਈ ਨਹੀਂ, ਕੋਈ ਨਹੀਂ, ਚਲੋ।
ਆ ਪੈਸੇ ਦਿਓ ਜੀ ਪੇਮੈਂਟ। ਆ ਜਾ ਉਰੇ ਆ ਜਾ।
ਲਓ ਬਈ, ਆ
ਰਾਜੂ ਦਾ ਮੇਲਾ ਬਣਾਦਾ ਰਾਜੂ ਨਾ।
ਚੱਲ ਕੋਈ ਨਾ, ਆਪਾਂ ਬੱਕਰੀਆਂ ਜਿਹੜੀਆਂ ਵਿਚਾਰੇ ਨੇ ਬੱਕਰੀਆਂ ਸੁਨੱਖੀਆਂ ਵੀ ਨੇ ਨਾ ਯਾਰ।
ਛੱਡ ਦੇ, ਛੱਡ ਦੇ, ਛੱਡ ਦੇ, ਕਿਧਰੇ ਨਹੀਂ ਜਾਂਦੀ ਹੈ, ਛੱਡ ਦੇ। ਸੁਨੱਖੀਆਂ ਸਾਰਾ ਆਪਾਂ ਕਿਸੇ ਪਾਸੇ ਨਹੀਂ ਜਾਂਦੀ।
ਖਾਣ ਦੇ ਖਾਣ ਦੇ ਖਾਣ ਦੇ ਕੱਖ ਖਾਣ ਦੇ ਕੱਖ ਖਾਣ ਦੇ ਬੱਕਰੀ ਨੂੰ।
ਛੱਡ ਛੱਡ ਦੇ, ਛੱਡ ਦੇ, ਲਾ ਦੇ ਨੂੰ ਇੱਧਰਲੇ ਕੱਖਾਂ ਤੇ ਲੱਗੀ।
ਹਾਂ, ਕੋਈ ਨਾ ਕੋਈ ਨਾ, ਮੈਨੂੰ ਫੜਾ। ਆਪਾਂ ਖੋਲ ਲਾਨੇ ਆ ਕਾਪੀ।
ਥੋੜਾ ਜਿਹਾ ਗੂਗਲ ਪੇ ਹੋ ਜਾਏਗਾ ਨਾ?
ਹੋ ਜੂ, ਹੋ ਜੂ, ਹੋ ਜੂ।
ਹਾਂ ਹਾਂ, ਸਾਰਾ ਕੁਝ ਕਰਾ ਦਾਂਗੇ। ਬੜੇ ਕੱਸ ਕੇ ਲਿਆਇਆ ਬਾਬਾ ਬੰਨ ਕੇ ਰੁਪਈਏ।
ਦੇਖੀਏ ਪੈਣਾ ਚਾਹੀਦਾ ਵੀਰੇ, ਇਸੇ ਦੇਖੀਏ ਫਿਰ।
ਹੂੰ, ਨਹੀਂ ਨਹੀਂ, ਐ ਨਹੀਂ ਡਿੱਗਦੇ।
ਉਰਾਂ ਹੋ ਜਾਏ ਤੇ ਪਾਣੀ ਦੇ ਤੋਂ ਕਈ ਡਿੱਗਦੇ ਬਾ-
ਹੁਣ ਬਾਬਾ ਤੂੰ ਨਾ ਇੰਨੀ ਕੱਸ ਕੇ ਚੂੜੀ ਲਾਈ ਪਾਪਾ।
ਬਾਬੇ ਨੇ ਤਾਂ ਇੱਥੋਂ ਉੱਥੋਂ ਫੜਾਈ ਦੇਣੇ, ਬਾਬੇ ਨੇ ਕੀ ਕਿਤੇ ਲਿਜਾਣੇ ਆ।
ਇਹ ਆ ਲੈ, ਵੀਡੀਓ ਬਣਾ ਲਓ ਭਾਈ।
ਇੱਕ ਇੱਧਰ ਹੋ ਜਾ।
ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ,
ਚੱਲ ਜਾ ਖਰਚਾ ਫਿਰ ਹੁਣ। ਚੱਲ ਐਂ ਯਾਰ।
ਪੰਦਰਾਂ,
ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ,
ਉੱਨੀ, ਵੀਹ, ਇੱਕੀ, ਬਾਈ,
ਰਾਜੂ ਮਾਸੜ ਦਾ ਕਾਬਾ ਪੂਰਾ ਯਾਰ।
ਤੇਈ,
ਤੇਈ,
ਹਾਂ ਮਾਸੜਾ।
ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਤੀਹ, ਬੱਤੀ, ਤੇਤੀ, ਚੌਂਤੀ, ਪੈਂਤੀ, ਛੱਤੀ, ਸੈਂਤੀ,
ਚੌਵੀ, ਤੀਹ, ਚੌਂਤੀ, ਪੈਂਤੀ, ਸੈਂਤੀ, ਅਠੱਤੀ,
ਅਠੱਤੀ, ਉਨਤਾਲੀ, ਚਾਲੀ,
ਚਾਲੀ, ਇਕਤਾਲੀ।
ਬਿਆਲੀ, ਤਰਤਾਲੀ, ਚੁਤਾਲੀ, ਪੰਤਾਲੀ। ਇੱਕ, ਦੋ, ਤਿੰਨ, ਚਾਰ, ਪੰਜਾਹ ਹਜ਼ਾਰ ਹੋ ਗਿਆ ਜੀ।
ਹਾਂਜੀ, ਪੰਜਾਹ ਹੋ ਗਏ।
ਇਹਦੇ ਤਾਂ ਲਾ ਹੱਥ ਰਬੜ ਇੱਕ ਸ਼ਿਆਰ ਕਰ ਲੈ।
ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ।
ਖੜ ਜਾ, ਖੜ ਜਾ, ਬੋਲ ਪਾੜ ਲਾ ਦੀ,
ਫੜ ਜਾ।
ਸਾਂਭ ਕੇ ਪਾ ਲੈ,
ਬਸ
ਸਮਾਰ ਕੇ ਥੱਲੇ ਨੂੰ ਕਰ।
ਮੈਂ ਕਿਧਰੇ ਨਹੀਂ ਜਾਂਦੇ।
ਭਾਈ ਪੈਸਿਆਂ ਦਾ ਕੰਮ ਆ ਇਹ, ਗਰੀਬ ਆਦਮੀ ਮਸਾਂ ਵਿਚਾਰਾ ਵਪਾਰ ਕਰਦਾ ਅਗਲਾ।
ਨਹੀਂ ਨਹੀਂ, ਘਰੇ ਰੱਖੀ।
ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ।
ਤਿੰਨ, ਪੰਜ, ਛੇ, ਬਾਰਾਂ।
ਬਾਹਠ ਹੋ ਗਿਆ ਜੀ।
ਹਾਂਜੀ,
ਹਾਂ, ਬਾਹਠ ਹਜ਼ਾਰ ਹੋ ਗਏ।
ਛੇ ਰਹਿ ਗਏ।
ਦੋ ਤੇ ਸੱਠ,
ਹਾਂ,
ਹਾਂ, ਛੇ ਰਹਿ ਗਿਆ।
ਛੇ ਨੇ।
ਆ ਸ਼ੇਰ ਲਓ।
ਫੋਨ ਨੰਬਰ ਦੱਸ ਦਿਓ।
ਹੁਣ ਤਾਂ ਹੋਰ ਲੈ ਲੈ ਤੂੰ, ਜੇ ਖਰਚੇ ਪਾਣੀ ਨੂੰ ਘੱਟ ਨੇ।
ਨਹੀਂ, ਕਿਰਪਾ ਮਹਾਰਾਜ ਦੀ, ਮਹਾਰਾਜ ਦੀ ਕਿਰਪਾ।
ਵੱਧ ਪਾ ਦੀ ਹੈ। ਹੈਗੇ ਤੇ ਹੁਣ ਬਸ ਠੀਕ ਹੈ।
ਹੈ।
ਅਠਾਨਵੇਂ ਸੱਤ ਸੌ ਸੱਤਰ।